ਬਹੁਤ ਹੀ ਸਤਿਕਾਰਯੋਗ ਪਿਆਰੇ ਵਿਦਿਆਰਥੀਓ ਅਤੇ ਦੋਸਤੋ, ਜਿਵੇਂ ਕਿ ਮੈਂ ਪਹਿਲਾਂ ਵੀ ਰਾਜਵਿੰਦਰ ਸਿੰਘ KHATRIWALA ਤੁਹਾਡੇ ਨਾਲ ਜਾਣਕਾਰੀ ਹਿੱਤ ਵੀਡੀਓ ਸਾਂਝੀ ਕਰਦਾ ਹਾਂ। ਅੱਜ ਫੇਰ ਮੈਂ ਪਿਛਲੀ ਵੀਡੀਓ ਦੀ ਲਗਾਤਾਰਤਾ ਦੇ ਵਿੱਚ ਮੌਲਿਕ ਅਧਿਕਾਰਾਂ ਦੇ ਸੰਬੰਧਿਤ ਜਾਣਕਾਰੀ ਲੈ ਕੇ ਹਾਜ਼ਰ ਹਾਂ। ਸੰਵਿਧਾਨ ਦੇ ਆਰਟੀਕਲ ਨੰਬਰ ਤੇਰਾਂ ਵਿੱਚ ਕੀ ਉਲੇਖ ਕੀਤਾ ਗਿਆ ਹੈ? ਮੇਰਾ ਅੱਜ ਦਾ ਸਵਾਲ ਹੈ, ਭਾਰਤੀ ਸੰਵਿਧਾਨ ਦੇ ਆਰਟੀਕਲ ਨੰਬਰ ਤੇਰਾਂ ਵਿੱਚ ਕੀ ਉਲੇਖ ਕੀਤਾ ਗਿਆ ਹੈ? ਦੇਸ਼ ਦੇ ਸੰਵਿਧਾਨ ਦੇ ਲਾਗੂ ਹੋਣ ਤੋਂ ਪਹਿਲਾਂ ਕੋਈ ਵੀ ਕਾਨੂੰਨ ਸੀ ਜੋ ਸੰਵਿਧਾਨ ਦੇ ਲਾਗੂ ਹੋਣ ਤੇ ਮਿਲੇ ਮੌਲਿਕ ਅਧਿਕਾਰਾਂ ਦੀ ਉਲੰਘਣਾ ਕਰਦਾ ਹੋਵੇ, ਉਹ ਇਸ ਆਰਟੀਕਲ ਦੇ ਤਹਿਤ ਤੁਰੰਤ ਖਤਮ ਮੰਨਿਆ ਜਾਵੇਗਾ ਜਾਂ ਖਤਮ ਹੋ ਜਾਵੇਗਾ। ਇਸ ਤੋਂ ਇਲਾਵਾ ਰਾਜ ਅਜਿਹਾ ਕੋਈ ਵੀ ਕਾਨੂੰਨ ਨਹੀਂ ਬਣਾ ਸਕੇਗਾ ਜੋ ਮੌਲਿਕ ਅਧਿਕਾਰਾਂ ਦੀ ਉਲੰਘਣਾ ਕਰੇ। ਮੇਰਾ ਅਗਲਾ ਸਵਾਲ, ਦੇਸ਼ ਦੇ ਹਰੇਕ ਵਿਅਕਤੀ ਨੂੰ ਕਾਨੂੰਨ ਦੇ ਸਾਹਮਣੇ ਬਰਾਬਰਤਾ ਹੋਵੇਗੀ, ਇਸ ਦਾ ਉਲੇਖ ਸੰਵਿਧਾਨ ਦੇ ਕਿਸ ਆਰਟੀਕਲ ਨੰਬਰ ਤਹਿਤ ਦਿੱਤਾ ਗਿਆ ਹੈ? ਆਰਟੀਕਲ ਨੰਬਰ ਚੌਦਾਂ। ਮੇਰਾ ਅਗਲਾ ਸਵਾਲ, ਸੰਵਿਧਾਨ ਦੇ ਕਿਸ ਆਰਟੀਕਲ ਅਨੁਸਾਰ ਕਿਸੇ ਵਿਅਕਤੀ ਨਾਲ ਧਰਮ, ਜਾਤੀ, ਵੰਸ਼, ਲਿੰਗ, ਜਨਮ ਦੇ ਆਧਾਰ ਤੇ ਭੇਦਭਾਵ ਨਹੀਂ ਕੀਤਾ ਜਾ ਸਕਦਾ? ਇਹ ਹੈ ਆਰਟੀਕਲ ਨੰਬਰ ਪੰਦਰਾਂ। ਮੇਰਾ ਅਗਲਾ ਸਵਾਲ ਹੈ, ਸੰਵਿਧਾਨ ਦੇ ਕਿਸ ਆਰਟੀਕਲ ਦੇ ਤਹਿਤ ਪਿਛੜੇ ਹੋਏ ਨਾਗਰਿਕਾਂ ਦੇ ਵਰਗ ਨੂੰ ਨਿੱਜੀ ਅਤੇ ਗੈਰ ਸਹਾਇਤਾ ਪ੍ਰਾਪਤ ਵਿੱਦਿਅਕ ਸੰਸਥਾਵਾਂ ਵਿੱਚ ਦਾਖਲੇ ਵਿੱਚ ਰਿਜ਼ਰਵੇਸ਼ਨ ਦਿੱਤਾ ਗਿਆ ਹੈ? ਭਾਵ ਕਿ ਜਿਵੇਂ ਐਸ ਸੀ, ਐਸ ਟੀ, ਵੂਮੈਨਜ਼ ਜਾਂ ਹੋਰ ਅਦਰ ਬੈਕਵਰਡ ਕਲਾਸਜ਼, ਉਹ ਜੋ ਰਿਜ਼ਰਵੇਸ਼ਨ ਦਿੱਤਾ ਗਿਆ ਹੈ ਉਹ ਭਾਰਤੀ ਸੰਵਿਧਾਨ ਦੇ ਆਰਟੀਕਲ ਨੰਬਰ ਪੰਦਰਾਂ ਕਲਾਜ਼ ਪੰਜ ਦੇ ਤਹਿਤ ਦਿੱਤਾ ਗਿਆ ਹੈ। ਮੇਰਾ ਅਗਲਾ ਸਵਾਲ, ਸਰਬਜਨਕ ਰੁਜ਼ਗਾਰ ਦੇ ਮਾਮਲੇ ਵਿੱਚ ਸਭ ਨੂੰ ਬਰਾਬਰ ਮੌਕਾ, ਇਸ ਦਾ ਜ਼ਿਕਰ ਕਿਸ ਆਰਟੀਕਲ ਵਿੱਚ ਕੀਤਾ ਗਿਆ ਹੈ? ਇਸ ਦਾ ਜ਼ਿਕਰ ਭਾਰਤੀ ਸੰਵਿਧਾਨ ਦੇ ਆਰਟੀਕਲ ਨੰਬਰ ਸੋਲਾਂ ਵਿੱਚ ਹੈ। ਮੇਰਾ ਅਗਲਾ ਸਵਾਲ, ਭਾਰਤੀ ਸੰਵਿਧਾਨ ਦੇ ਕਿਹੜੇ ਆਰਟੀਕਲ ਤਹਿਤ ਛੂਤ-ਛਾਤ ਨੂੰ ਖਤਮ ਕੀਤਾ ਗਿਆ ਹੈ? ਉਹ ਹੈ ਆਰਟੀਕਲ ਨੰਬਰ ਸਤਾਰਾਂ। ਮੇਰਾ ਅਗਲਾ ਸਵਾਲ, ਸੰਵਿਧਾਨ ਦੇ ਆਰਟੀਕਲ ਨੰਬਰ ਅਠਾਰਾਂ ਵਿੱਚ ਕੀ ਉਲੇਖ ਹੈ? ਭਾਰਤੀ ਸੰਵਿਧਾਨ ਦੇ ਆਰਟੀਕਲ ਨੰਬਰ ਅਠਾਰਾਂ ਵਿੱਚ ਕੀ ਉਲੇਖ ਹੈ? ਆਰਟੀਕਲ ਨੰਬਰ ਅਠਾਰਾਂ ਦੁਆਰਾ ਉਪਾਧੀਆਂ ਦਾ ਖਾਤਮਾ ਕੀਤਾ ਗਿਆ ਹੈ। ਵਰਤਮਾਨ ਸਮੇਂ ਵਿੱਚ ਕਿਹੜੇ ਦੋ ਖੇਤਰਾਂ ਵਿੱਚ ਉਪਾਧੀਆਂ ਦਿੱਤੀਆਂ ਜਾਂਦੀਆਂ ਹਨ? ਉਹ ਦੋ ਖੇਤਰ ਹਨ, ਇੱਕ ਸੈਨਾ ਔਰ ਦੂਸਰਾ ਹੈਗਾ ਸਿੱਖਿਆ ਦੇ ਖੇਤਰ ਦੇ ਵਿੱਚ।
ਭਾਰਤੀ ਸੰਵਿਧਾਨ ਦੇ ਕਿਸ ਆਰਟੀਕਲ ਵਿੱਚ ਛੇ ਪ੍ਰਕਾਰ ਦੀ ਸੁਤੰਤਰਤਾ ਦਾ ਉਲੇਖ ਹੈ ਜਾਂ ਛੇ ਪ੍ਰਕਾਰ ਦੀ ਸੁਤੰਤਰਤਾ ਬਾਰੇ ਲਿਖਿਆ ਗਿਆ ਹੈ? ਉਹ ਹੈ ਆਰਟੀਕਲ ਨੰਬਰ ਉੱਨੀ। ਮੌਲਿਕ ਅਧਿਕਾਰ ਸਾਡੇ ਲੋਕਾਂ ਲਈ ਇੱਕ ਵਚਨ ਅਤੇ ਸੱਭਿਅਕ ਸੰਸਾਰ ਨਾਲ ਇੱਕ ਸਮਝੌਤਾ ਹੈ, ਇਹ ਕਿਸ ਨੇ ਕਿਹਾ? ਮੌਲਿਕ ਅਧਿਕਾਰ ਸਾਡੇ ਲੋਕਾਂ ਲਈ ਇੱਕ ਵਚਨ ਅਤੇ ਸੱਭਿਅਕ ਸੰਸਾਰ ਲਈ ਇੱਕ ਸਮਝੌਤਾ ਹਨ, ਇਹ ਕਿਸ ਨੇ ਕਿਹਾ? ਇਹ ਕਿਹਾ ਸੀ ਡਾਕਟਰ ਐਸ ਰਾਧਾ ਕ੍ਰਿਸ਼ਨਨ ਜੀ ਨੇ। ਸੰਵਿਧਾਨ ਦੇ ਕਿਹੜੇ ਆਰਟੀਕਲ ਸਮਾਨਤਾ ਦੇ ਅਧਿਕਾਰ ਨਾਲ ਸੰਬੰਧਿਤ ਹਨ? ਭਾਰਤੀ ਸੰਵਿਧਾਨ ਦੇ ਕਿਹੜੇ ਆਰਟੀਕਲ ਸਮਾਨਤਾ ਦੇ ਅਧਿਕਾਰ ਨਾਲ ਸੰਬੰਧਿਤ ਹਨ? ਉਹ ਹਨ ਆਰਟੀਕਲ ਨੰਬਰ ਚੌਦਾਂ ਤੋਂ ਅਠਾਰਾਂ ਤੱਕ। ਇਹ ਸੀ ਮੇਰੇ ਵੱਲੋਂ ਛੋਟੀ ਜਾਣਕਾਰੀ। ਜੇਕਰ ਮੇਰੀ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਵੀ ਕਰੋ, ਸ਼ੇਅਰ ਕਰੋ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮੇਰੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।